ਸੋ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ, ਕੀ ਕੁਝ ਕਿਹਾ ਜਾ ਰਿਹਾ ਤੁਸੀਂ ਵੀ ਸੁਣੋ।
ਕਿ ਉੱਨੀ ਸੌ ਇਕਿਆਸੀ ਤੋਂ ਲੈ ਕੇ ਉੱਨੀ ਸੌ ਇਕਾਸੀ, ਉੱਨੀ ਸੌ ਪਚਾਸੀ ਤੋਂ ਲੈ ਕੇ ਪੰਜਾਬ ਦੇ ਫਾਈਨਾਂਸਸ ਦੇ ਕੀ ਹਾਲਾਤ ਰਹੇ ਨੇਗੇ ਔਰ ਉਹਨਾਂ ਨੂੰ ਲਗਭਗ ਅਸੀਂ ਚੌਦਾਂ ਚੌਦਾਂ ਭਾਗਾਂ 'ਚ ਵੰਡ ਕੇ ਅਸੀਂ ਆਪਣੀ ਪ੍ਰੈਜੈਂਟੇਸ਼ਨ ਜਿਹੜੀ ਆ, ਸਾਡੇ ਡਿਪਾਰਟਮੈਂਟ ਦੇ ਪੀਐਸਐਫ ਅਜੋਏ ਸਿਨਹਾ ਜੀ ਨੇ ਬੜੇ ਅੱਛੇ ਤਰੀਕੇ ਦੇ ਨਾਲ ਸਾਡੀ ਪ੍ਰੈਜੈਂਟੇਸ਼ਨ ਜਿਹੜੀ ਆ ਉਹ ਫਾਈਨਾਂਸ ਕਮਿਸ਼ਨ ਦੇ ਸਾਹਮਣੇ ਰੱਖੀ, ਕਿਉਂਕਿ Finance Commission Government of India ਦਾ ਦੇਸ਼ ਦੇ ਅੰਦਰ ਇਹ ਤੀਜਾ ਸਟੇਟ ਸੀ, ਪੰਜਾਬ ਤੀਜਾ ਸਟੇਟ ਸੀ। ਇਸ ਤੋਂ ਪਹਿਲਾਂ ਛੱਤੀਸਗੜ੍ਹ, ਹਿਮਾਚਲ ਪ੍ਰਦੇਸ਼ ਔਰ ਹਿਮਾਚਲ ਪ੍ਰਦੇਸ਼ ਤੋਂ ਬਾਅਦ ਪੰਜਾਬ ਦਾ ਨੰਬਰ ਆਇਆ। ਤੇ ਅੱਜ ਦੋ ਦਿਨ ਦਾ ਦੌਰਾ ਜਿਹੜਾ ਸੀ ਉਹਨਾਂ ਦਾ ਅੱਜ ਖਤਮ ਹੋਇਆਗਾ। ਕੱਲ ਉਹਨਾਂ ਨੇ, ਫਾਈਨਾਂਸ ਕਮਿਸ਼ਨ ਨੇ ਕੱਲ ਅੰਮ੍ਰਿਤਸਰ ਦੇ ਅੰਦਰ ਇੰਡਸਟਰੀ ਦੇ ਨਾਲ ਮੀਟਿੰਗ ਕੀਤੀ, ਟ੍ਰੇਡਰ ਦੇ ਨਾਲ ਮੀਟਿੰਗ ਕੀਤੀ ਔਰ ਉਹਨਾਂ ਤੋਂ ਬੜੇ ਅੱਛੇ ਸੁਝਾਅ ਸਾਰੀ ਇੰਡਸਟਰੀ ਨੇ, ਪੰਜਾਬ ਦੀ ਇੰਡਸਟਰੀ ਨੇ ਸੁਝਾਅ ਰੱਖੇ। ਬਹੁਤ ਸਾਰੀਆਂ ਜਿਹੜੀਆਂ ਇੰਸਟੀਟਿਊਸ਼ਨ ਸੀ ਉਹ ਆਈਆਂ ਹੋਈਆਂ ਸੀ, ਉਹਨਾਂ ਨੇ ਆਪਣੇ ਆਪਣੇ ਸੁਝਾਅ ਜਿਹੜੇ ਨੇਗੇ ਫਾਈਨਾਂਸ ਕਮਿਸ਼ਨ ਦੇ ਅੱਗੇ ਰੱਖੇ। ਔਰ ਬਾਈ ਤਰੀਕ ਨੂੰ ਬਾਈ ਤਰੀਕ ਨੂੰ ਆਫਟਰ ਲੰਚ, ਬਾਅਦ ਦੁਪਹਿਰ, ਪੰਜਾਬ ਦੀਆਂ ਰਾਜਸੀ ਧਿਰਾਂ, ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ, ਆਪੋਜੀਸ਼ਨ ਦੀਆਂ ਪੋਲੀਟੀਕਲ ਪਾਰਟੀਆਂ, ਜਿਹਦੇ ਵਿੱਚ ਕਾਂਗਰਸ ਪਾਰਟੀ, ਭਾਰਤੀ ਜਨਤਾ ਪਾਰਟੀ, ਅਕਾਲੀ ਦਲ, ਬਹੁਜਨ ਸਮਾਜ ਪਾਰਟੀ, ਇਹਨਾਂ ਸਾਰੀਆਂ ਪਾਰਟੀਆਂ ਨੇ ਵੀ ਆਪਣਾ ਪੱਖ ਰੱਖਿਆ। ਔਰ ਉਸ ਤੋਂ ਬਾਅਦ ਮੈਂ ਸਮਝਦਾ Aam Admi Party, ਸਾਡੇ ਵੱਲੋਂ ਵੀ ਸਾਡੇ ਚਾਰ ਵਿਧਾਇਕ ਚੁਣੇ ਹੋਏ ਨੁਮਾਇੰਦੇ ਗਏ, ਕਾਂਗਰਸ ਤੋਂ ਤਿੰਨ ਗਏ, ਅਕਾਲੀ ਦਲ ਤੋਂ ਦੋ, ਭਾਰਤੀ ਜਨਤਾ ਪਾਰਟੀ ਵੱਲੋਂ ਦੋ ਨੁਮਾਇੰਦੇ ਔਰ ਦੋ ਨੁਮਾਇੰਦੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਨੇ ਔਰ ਸ਼ਾਮਲ ਹੋਏ। ਔਰ ਸਾਰਿਆਂ ਨੇ, ਮੈਂ ਸਭ ਤੋਂ ਪਹਿਲਾਂ ਸਾਰੀਆਂ ਪੋਲੀਟੀਕਲ ਪਾਰਟੀ ਦਾ ਧੰਨਵਾਦ ਵੀ ਕਰਨਾ ਚਾਹੁੰਦਾਗਾ, ਸਭ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਕਿ ਪੰਜਾਬ ਨੂੰ ਵੱਧ ਤੋਂ ਵੱਧ ਫੰਡ ਜਿਹੜੇ ਨੇਗੇ ਉਹ ਕਿਸ ਤਰ੍ਹਾਂ ਸੈਂਟਰ ਪੂਲ ਦੇ ਵਿੱਚੋਂ ਅਲਾਟ ਕੀਤੇ ਜਾਣ। ਇਹ ਜਿਹੜੀ ਮੰਗ ਆ ਉਹਦਾ ਸਾਡਾ ਪੰਜਾਬ ਸਰਕਾਰ ਦਾ, ਮੈਂ ਕਿਹਾ ਸਮਝਦਾ, ਸਭ ਤੋਂ ਵੱਧ ਸਮਰਥਨ ਸਾਰੀਆਂ ਪਾਰਟੀਆਂ ਨੇ ਕੀਤਾ। ਔਰ ਅਸੀਂ ਆਪਣੇ ਸੋਲ੍ਹਵੇਂ ਵਿੱਤ ਕਮਿਸ਼ਨ ਦੇ ਸਾਹਮਣੇ ਪੰਜਾਬ ਸੂਬੇ ਦੀ ਜਿੱਥੇ ਆਰਥਿਕਤਾ ਕਿਸ ਜਗ੍ਹਾ ਤੇ ਖੜੀ ਆ, ਕਿੰਨੇ ਫੰਡ ਸਾਨੂੰ ਮਿਲ ਰਹੇ ਨੇ ਔਰ ਕਿੰਨੇ ਮਿਲਣੇ ਚਾਹੀਦੇ ਨੇ, ਕਿਹੜੀ ਕਿਹੜੀ ਸਾਡੀ ਪ੍ਰੋਜੈਕਸ਼ਨ ਪੰਦਰਵੇਂ ਵਿੱਤ ਕਮਿਸ਼ਨ ਦੇ ਸਾਹਮਣੇ ਸੀ ਔਰ ਕਿਹੜੀ ਹੁਣ ਅਸੀਂ ਸੋਲ੍ਹਵੇਂ ਵਿੱਤ ਕਮਿਸ਼ਨ ਦੇ ਸਾਹਮਣੇ ਰੱਖੀ ਆ, ਉਹ ਸਾਰੀ ਅਸੀਂ ਬੜੇ ਅੱਛੇ ਤਰੀਕੇ ਨਾਲ ਉਹਨਾਂ ਸਾਹਮਣੇ ਬਿਆਨ ਕੀਤੀ। ਅਸੀਂ ਪੰਜਾਬ ਦੇ ਵਿਕਾਸ ਨੂੰ ਹੋਰ ਉਚਾਈ ਤੇ ਲੈ ਕੇ ਜਾਣ ਦੇ ਲਈ, ਹੋਰ ਸਿਖਰਾਂ ਤੇ ਲੈ ਕੇ ਜਾਣ ਲਈ, ਹੋਰ ਹਾਈਟਸ ਤੇ ਲੈ ਕੇ ਜਾਣ ਲਈ ਇੱਕ ਲੱਖ ਇੱਕ ਲੱਖ ਬੱਤੀ ਹਜ਼ਾਰ ਦੋ ਸੌ ਸੰਤਾਲੀ ਇੱਕ ਲੱਖ ਬੱਤੀ ਹਜ਼ਾਰ ਦੋ ਸੌ ਸੰਤਾਲੀ ਕਰੋੜ ਰੁਪਏ ਦੀ ਕੁੱਲ ਫੰਡਾਂ ਦੀ ਮੰਗ ਕੀਤੀ ਆ, ਜਿਹੜੇ ਕਿ ਮੈਂ ਸਮਝਦਾ ਜਦੋਂ ਸੋਲ੍ਹਵੇਂ ਵਿੱਤ ਕਮਿਸ਼ਨ ਦੀਆਂ ਰਿਕਮੈਂਡੇਸ਼ਨ ਦੇ ਆਧਾਰ ਤੇ ਗਵਰਨਮੈਂਟ ਆਫ ਇੰਡੀਆ ਡਿਸਾਈਡ ਕਰੂਗੀ ਔਰ ਉਸ ਤੋਂ ਬਾਅਦ ਪੰਜ ਸਾਲ ਇਹ ਫੰਡ ਜਿਹੜਾ ਉਹ ਆਉਣਗੇ। ਅਸੀਂ ਪੰਜਾਬ ਦਾ ਜਿਹੜਾ ਕਿਸਾਨੀ ਆ, ਪੰਜਾਬ ਦਾ ਫਾਰਮਰ ਆ, ਪੰਜਾਬ ਦਾ ਕਿਸਾਨ ਆ, ਉਹਨੂੰ ਫਸਲੀ ਜਿਹੜਾ ਦੋ ਫਸਲੀ ਚੱਕਰ ਆ, ਝੋਨੇ ਦਾ ਤੇ ਵੀਟ ਦਾ, ਕਣਕ ਤੇ ਝੋਨੇ ਦਾ, ਉਹਦੇ ਚੋਂ ਕੱਢਣ ਲਈ ਫਸਲੀ ਵਿਭਿੰਨਤਾ ਲੈ ਕੇ ਆਉਣ ਲਈ ਡਾਈਵਰਸਿਫਿਕੇਸ਼ਨ ਦੀ ਗੱਲ ਕੀਤੀ ਆ ਕਿ ਪੰਜਾਬ ਨੂੰ ਇਸ ਸਮੇਂ ਲੋੜ ਆ ਡਾਈਵਰਸਿਫਿਕੇਸ਼ਨ ਦੀ, ਉਹਦਾ ਉਹਨੂੰ ਹੁਲਾਰਾ ਦੇਣ ਦੇ ਲਈ ਅਸੀਂ ਫੰਡਸ ਦੀ ਗੱਲ ਕੀਤੀ ਆ ਕਿ ਸਾਨੂੰ ਫੰਡ ਦਿੱਤੇ ਜਾਣ। ਇਸੇ ਤਰ੍ਹਾਂ ਜਿਸ ਤਰ੍ਹਾਂ ਸਾਡੇ ਗੁਆਂਢੀ ਸਟੇਟ ਨੇਗੇ, ਕਿਉਂਕਿ ਕੱਲ ਇੰਡਸਟਰੀ ਦੀ ਮੀਟਿੰਗ ਸੀ, ਇੰਡਸਟਰੀਅਲ ਜਿਹੜੀ ਆ ਡਿਪਾਰਟਮੈਂਟ ਵੱਲੋਂ ਵੀ ਪ੍ਰੈਜੈਂਟੇਸ਼ਨ ਸੀ ਕਿ ਜਿਸ ਤਰ੍ਹਾਂ ਟੈਕਸਸ ਦੀ ਛੋਟ ਹਿਮਾਚਲ ਪ੍ਰਦੇਸ਼ ਨੂੰ, ਜਿਸ ਤਰ੍ਹਾਂ ਟੈਕਸਸ ਦੀ ਛੋਟ ਜਿਹੜੀ ਆ ਜੰਮੂ ਕਸ਼ਮੀਰ ਨੂੰ ਦਿੱਤੀ ਆ, ਉਸੇ ਤਰ੍ਹਾਂ ਪੰਜਾਬ ਨੂੰ ਵੀ ਦੇਵੇ, ਕਿਉਂਕਿ ਪੰਜਾਬ ਵੀ ਬਾਰਡਰ ਸਟੇਟ ਆ। ਪੰਜ ਸੌ ਕਿਲੋਮੀਟਰ ਤੋਂ ਵੱਧ ਸਾਡੀ ਸਰਹੱਦ ਜਿਹੜੀ ਆ ਉਹ ਇੰਟਰਨੈਸ਼ਨਲ ਬਾਰਡਰ ਤੇ ਲੱਗਦੀ ਆ ਪੰਜਾਬ ਦੀ, ਔਰ ਪੰਜਾਬ ਦੇ ਸਰਹੱਦੀ ਜ਼ਿਲ੍ਹੇ ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਇਹਨਾਂ ਦਾ ਵੱਡਾ ਹਿੱਸਾ ਜਿਹੜਾ ਉਹ ਸਰਹੱਦ ਤੇ ਲੱਗਦਾਗਾ। ਸੋ ਉਹਨਾਂ ਦੇ ਵਿੱਚ ਇੰਡਸਟਰੀ ਜਿਹੜੀ ਆ ਨਾ ਮਾਤਰ ਆ, ਇੰਡਸਟਰੀ ਜਿਹੜੀ ਆ ਬਹੁਤ ਘੱਟ ਆ। ਉਹਨਾਂ ਦੇ ਅੰਦਰ ਇੰਡਸਟਰੀ ਨੂੰ ਹੋਰ ਉਚਾਈ ਤੇ ਲੈ ਕੇ ਜਾਣ ਲਈ ਸਪੈਸ਼ਲ ਪੈਕੇਜ ਦਿੱਤਾ ਜਾਵੇ, ਕਿਉਂਕਿ ਜੰਮੂ ਕਸ਼ਮੀਰ ਨੂੰ ਦਿੱਤਾ ਹੈਗਾ। ਹੁਣ ਹੋ ਕੀ ਰਿਹਾਗਾ ਕਿ ਸਾਡੀ ਇੰਡਸਟਰੀ ਕਿੱਦਾਂ ਜਾ ਰਹੀ ਆ, ਕਿੱਦਾਂ ਪੰਜਾਬ ਦੇ ਨਾਲ ਵਿਤਕਰਾ ਜਿਹੜਾ ਹੋ ਰਿਹਾ। ਹਿਮਾਚਲ ਸਾਡਾ ਗੁਆਂਢੀ ਸੂਬਾ ਹੈਗਾ, ਹਿਮਾਚਲ ਦੇ ਨਾਲ ਸਾਡੀ ਬਹੁਤ ਸਾਰੀ ਸਰਹੱਦ ਲੱਗਦੀ ਆ ਸਟੇਟ ਦੀ, ਔਰ ਇਸੇ ਤਰ੍ਹਾਂ ਜੰਮੂ ਕਸ਼ਮੀਰ ਆ। ਜੰਮੂ ਕਸ਼ਮੀਰ ਨੇ ਆਪਣਾ ਕਿਹੜਾ ਡਿਸਟ੍ਰਿਕਟ ਚੁਣ ਲਿਆ? ਕਠੂਆ, ਕਿਉਂਕਿ ਪੰਜਾਬ ਦੇ ਨਾਲ ਲੱਗਦਾਗਾ। ਹਿਮਾਚਲ ਨੇ ਬੱਦੀ, ਸੋਲਨ ਇਹ ਚੁਣ ਲਏ, ਔਰ ਸਾਡੀ ਇੰਡਸਟਰੀ ਨੂੰ ਉੱਥੇ ਕੁਛ ਨਾ ਕੁਛ ਇਨਸੈਂਟਿਵ ਦੇ ਕੇ ਲੈ ਕੇ ਜਾ ਰਹੇ ਨੇ। ਮੈਂ ਸਮਝਦਾ ਪੰਜਾਬ ਦੇ ਨਾਲ ਜਸਟਿਸ ਨਹੀਂ ਹੈਗਾ, ਪੰਜਾਬ ਦੇ ਨਾਲ ਜਸਟਿਸ ਜਿਹੜਾ ਉਹ ਸੈਂਟਰ ਸਰਕਾਰ ਕਰ ਰਹੀ ਹੈ, ਕਿਉਂਕਿ ਪੰਜਾਬ ਦੇਸ਼ ਦਾ ਉਹ ਅੰਗ ਆ, ਦੇਸ਼ ਦਾ ਉਹ ਹਿੱਸਾ ਗਾ ਜਿਹਨੇ ਮੈਂ ਸਮਝਦਾ ਬਹੁਤ ਸਾਰੀਆਂ ਕੁਰਬਾਨੀਆਂ ਦੇਸ਼ ਲਈ ਦਿੱਤੀਆਂ ਔਰ ਅੱਤਵਾਦ ਦੇ ਖਿਲਾਫ ਬਹੁਤ ਵੱਡਾ ਜੰਗ ਪੰਜਾਬ ਨੇ ਲੜਿਆ। ਔਰ ਹਮੇਸ਼ਾ ਹੀ ਜਦੋਂ ਵੀ ਕਦੇ ਬਾਹਰਲੇ ਦੇਸ਼ਾਂ ਦੇ ਨਾਲ ਜੰਗ ਹੁੰਦੀ ਹੈ ਤਾਂ ਪੰਜਾਬ ਜਿਹੜਾ ਉਹ ਹਮੇਸ਼ਾ ਮੋਹਰੀ ਰੋਲ ਨਿਭਾਉਂਦਾਗਾ। ਔਰ ਸਾਡੇ ਦਾ ਵਿਤਕਰਾ ਜਿਹੜਾ ਇਹ ਜਿਹੜੀਆਂ ਪਾਲਿਸੀਆਂ ਲੈ ਕੇ ਆਏ ਨੇ ਕਿ ਸੈਂਟਰ ਸਰਕਾਰ, ਅਸੀਂ ਇਹਦਾ ਵਿਰੋਧ ਕੀਤਾ ਕਿ ਸਾਡੇ ਲਈ ਘੱਟੋ ਘੱਟ ਪੰਜਾਬ ਦੇ ਉਹ ਡਿਸਟ੍ਰਿਕਟਾਂ ਨੂੰ ਤੁਸੀਂ ਮੋਹਰੀ ਬਣਾ ਲਓ ਜਿਹੜੇ ਸਰਹੱਦ ਤੇ ਲੱਗਦੇ ਨੇਗੇ। ਉੱਥੇ ਦੇ ਯੂਥ ਦੇ ਅੰਦਰ ਹੋਰ ਐਨਰਜੀ ਆਊਗੀ, ਉੱਥੇ ਜਦੋਂ ਸਕਿੱਲ ਡਿਵੈਲਪਮੈਂਟ ਹੋਊਗੀ, ਜਦੋਂ ਫੈਕਟਰੀਆਂ ਲੱਗਣਗੀਆਂ ਔਰ ਬੱਚੇ ਜਿਹੜੇ ਸਾਡੇ ਨੌਜਵਾਨ ਆ ਉਹ ਦੇਸ਼ ਦੀ ਤਰੱਕੀ ਯੋਗਦਾਨ ਪਾਊਗਾ ਔਰ ਕਿਤੇ ਨਾ ਕਿਤੇ ਨਸ਼ਿਆਂ ਨੂੰ ਵੀ ਬਹੁਤ ਵੱਡੀ ਜਿਹੜਾ ਨਾਰਕੋ ਟੈਰਰਿਜ਼ਮ ਆ ਉਹਨੂੰ ਵੱਡੀ ਠੱਲ ਜਿਹੜੀ ਆ ਉਹ ਪਊਗੀ। ਇਸੇ ਤਰੀਕੇ ਅਸੀਂ ਕਮਿਸ਼ਨ ਦੇ ਕੋਲੇ ਬਹੁਤ ਵੱਡੀ ਇੱਕ ਮੰਗ ਰੱਖੀ ਆ ਕਿ ਬਾਘਾ ਅਟਾਰੀ ਬਾਘਾ ਬਾਰਡਰ ਦੇ ਉੱਤੇ ਅਟਾਰੀ ਬਾਘਾ ਬਾਰਡਰ ਦੇ ਉੱਤੇ ਜਿਹੜਾ ਵਪਾਰ ਡਿਫਰੈਂਟ ਸਟੇਟ ਦੇ ਨਾਲ ਹੁੰਦਾ ਸੀਗਾ, ਜਿਹੜਾ ਮੈਂ ਸਮਝਦਾਗਾ ਸੈਂਟਰਲ ਏਸ਼ੀਆ ਦੇ ਸਟੇਟਸ ਦੇ ਨਾਲ, ਸੈਂਟਰ ਏਸ਼ੀਆ ਦੇ ਸੈਂਟਰਲ ਏਸ਼ੀਆ ਦੇ ਸਟੇਟਾਂ ਦੇ ਨਾਲ, ਖਾਸ ਕਰਕੇ ਜੇ ਮੈਂ ਗੱਲ ਕਰਾਂ ਅਫਗਾਨਿਸਤਾਨ, ਕਜ਼ਾਕਿਸਤਾਨ, ਈਰਾਨ, ਇਰਾਕ, ਇਹ ਸਾਰੇ ਦੇਸ਼ਾਂ ਨੂੰ ਇੱਕ ਵੱਡਾ ਵਪਾਰ ਸਦੀਆਂ ਤੋਂ ਚੱਲਿਆ ਆ ਰਿਹਾ ਸੀਗਾ, ਪਰ ਲੇਕਿਨ ਪਿੱਛੇ ਕੁਝ ਸਮਾਂ ਰੋਕਤਾ ਔਰ ਉਹਨੂੰ ਅਸੀਂ ਦੁਬਾਰਾ ਚਾਲੂ ਕਰਨ ਦੀ ਮੰਗ ਕੀਤੀ ਆ। ਔਰ ਜਿਹਦੇ ਨਾਲ ਮੈਂ ਸਮਝਦਾ ਪੰਜਾਬ ਦੀ ਇਕਨੋਮੀ ਨੂੰ, ਪੰਜਾਬ ਦੀ ਆਰਥਿਕਤਾ ਨੂੰ ਇੱਕ ਵੱਡਾ ਹੁੰਗਾਰਾ ਮਿਲੂ, ਹੁਲਾਰਾ ਮਿਲੂਗਾ। ਔਰ ਕਿਉਂਕਿ ਨਹੀਂ ਤਾਂ ਹੁਣ ਕੀ ਹੋ ਰਿਹਾ, ਹੁਣ ਇਹ ਵਪਾਰ ਤਾਂ ਹੋ ਰਿਹਾ, ਵਪਾਰ ਤਾਂ ਪਾਕਿਸਤਾਨ ਨਾਲ ਵੀ ਹੋ ਰਿਹਾ, ਅਦਰ ਦੇਸ਼ਾਂ ਦੇ ਨਾਲ ਹੋ ਰਿਹਾ, ਪਰ ਲੇਕਿਨ ਉਹ ਹੋ ਕਿੱਧਰ ਰਿਹਾ? ਗੁਜਰਾਤ ਦੇ ਬਾਰਡਰ ਦੇ ਰਾਹੀਂ ਉਧਰ ਦੀ ਹੋ ਰਿਹਾ। ਪਰ ਲੇਕਿਨ ਮੈਂ ਸਮਝਦਾ ਪੰਜਾਬ ਦੇ ਨੇੜੇ, ਪੰਜਾਬ ਨੇੜੇ ਆ ਔਰ ਪੰਜਾਬ ਦਾ ਕਿਸਾਨ ਦੇਸ਼ ਦੇ ਕੇਂਦਰੀ ਅਨਾਜ ਭੰਡਾਰ ਦੇ ਅੰਦਰ ਬਹੁਤ ਵੱਡਾ ਹਿੱਸਾ ਪਾਉਂਦਾਗਾ। ਸੋ ਮੈਂ ਸਮਝਦਾ ਪ੍ਰਾਇੋਰਟੀ ਜਿਹੜੀ ਆ ਉਹ ਪੰਜਾਬ ਨੂੰ ਹੋਣੀ ਚਾਹੀਦੀ ਆ। ਬੜਾ ਡਿਟੇਲ ਦੇ ਵਿੱਚ ਅਸੀਂ ਪ੍ਰੈਜੈਂਟੇਸ਼ਨ ਜਿਹੜੀ ਆ ਉਹ ਉੱਥੇ ਰੱਖ ਕੇ ਆਵਾਂਗੇ, ਕਿਸ ਤਰ੍ਹਾਂ ਜਿਹੜੇ ਖੇਤੀ ਉਤਪਾਦ ਨੇ, ਖਾਸ ਕਰਕੇ ਜੇ ਮੈਂ ਗੱਲ ਕਰਾਂ ਬਾਸਮਤੀ ਚੌਲਾਂ ਦੀ ਗੱਲ ਕਰੀਏ, ਬਾਸਮਤੀ ਚੌਲਾਂ ਦੀ ਮੰਗ ਬੜੀ ਆ ਉਹਨਾਂ ਦੇਸ਼ਾਂ ਦੇ ਅੰਦਰ। ਇਹ ਸਾਰੀਆਂ ਗੱਲਾਂ ਅਸੀਂ ਕਮਿਸ਼ਨ ਦੇ ਸਾਹਮਣੇ ਬੜੇ ਅੱਛੇ ਤਰੀਕੇ ਦੇ ਨਾਲ ਰੱਖੀਆਂ ਨੇ। ਇਸੇ ਤਰੀਕੇ ਇਹਨਾਂ ਇੱਕ ਲੱਖ ਬੱਤੀ ਹਜ਼ਾਰ ਦੋ ਸੌ ਸੰਤਾਲੀ ਕਰੋੜ ਦੇ ਵਿੱਚੋਂ ਅਸੀਂ ਪਚੱਤਰ ਹਜ਼ਾਰ ਕਰੋੜ ਰੁਪਇਆ ਜਿਹੜਾ ਉਹ ਵਿਕਾਸ ਫੰਡਾਂ ਦੇ ਲਈ ਮੰਗੇ ਡਿਮਾਂਡ ਕੀਤੀ ਆ, ਮੰਗਿਆ ਗਿਆ। ਔਰ ਇਸੇ ਤਰ੍ਹਾਂ ਖੇਤੀਬਾੜੀ ਅਤੇ ਫਸਲੀ ਵਿਭਿੰਨਤਾ ਦੇ ਲਈ ਸਤਾਰਾਂ ਹਜ਼ਾਰ ਸਤਾਰਾਂ ਹਜ਼ਾਰ ਨੌ ਸੌ ਪੰਜਾਹ ਸਤਾਰਾਂ ਹਜ਼ਾਰ ਨੌ ਸੌ ਪੰਜਾਹ ਕਰੋੜ ਰੁਪਏ ਦੀ ਮੰਗ ਕੀਤੀ ਆ। ਜਿਹੜੀ ਸਟਬਲ ਬਰਨਿੰਗ ਆ, ਹਮੇਸ਼ਾ ਹਰ ਸਾਲ ਆਉਂਦਾ ਗਾ ਇਸ਼ੂ ਕਿ ਪਰਾਲੀ ਸਾੜਨ ਦੀ ਜਿਹੜੀ ਸਮੱਸਿਆ ਉਹ ਇਕੱਲੇ ਪੰਜਾਬ ਦੀ ਆ। ਇਹ ਸਮੱਸਿਆ ਪੰਜਾਬ ਦੀ ਨਹੀਂ, ਇਹ ਹਰਿਆਣੇ ਦੀ ਵੀ ਉਨੀ ਆ, ਇਹ ਪੱਛਮੀ ਯੂਪੀ ਦੀ ਵੀ ਉਨੀ ਆ, ਇਹ ਰਾਜਸਥਾਨ ਦੀ ਵੀ ਕਾਫੀ ਹੱਦ ਤੱਕ ਆ। ਸੋ ਇਹਦਾ ਹੱਲ ਦੇ ਲਈ ਅਸੀਂ ਇਹਦੇ ਬਦਲਵੇਂ ਪ੍ਰਬੰਧ ਕਰਨ ਦੇ ਲਈ ਬਾਇਓਗੈਸ ਪਲਾਂਟ ਲਾਉਣ ਦੇ ਲਈ, ਇਹ ਸਾਰਿਆਂ ਦੇ ਲਈ ਅਸੀਂ ਲਗਭਗ ਪੰਜ ਹਜ਼ਾਰ ਕਰੋੜ ਰੁਪਏ ਦੀ ਡਿਮਾਂਡ ਕੀਤੀ ਹੈ ਕਿ ਸਾਨੂੰ ਦਿੱਤੇ ਜਾਣ, ਤਾਂ ਕਿ ਅਸੀਂ ਇਸ ਚੱਕਰ ਦੇ ਵਿੱਚੋਂ ਕਿਸਾਨ ਨੂੰ ਕੱਢ ਸਕੀਏ ਔਰ ਪੰਜਾਬ ਜਿਹੜਾ ਹੈਗਾ ਵਾਤਾਵਰਣ ਦੇ ਵਿੱਚ ਆਪਣਾ ਹਿੱਸਾ ਪਾ ਸਕੇ। ਇਸੇ ਤਰ੍ਹਾਂ ਨਾਰਕੋ ਟੈਰਰਿਜ਼ਮ ਨਾਰਕੋ ਟੈਰਰਿਜ਼ਮ ਔਰ ਡਰੱਗ ਦੀ ਸਮੱਸਿਆ ਨੂੰ ਲੈ ਕੇ ਅਸੀਂ ਲਗਭਗ ਅਠਾਸੀ ਸੌ ਕਰੋੜ ਰੁਪਏ, ਅਠਾਸੀ ਸੌ ਛਿਆਲੀ ਕਰੋੜ ਰੁਪਏ ਦੀ ਸੈਂਟਰ ਸਰਕਾਰ ਤੋਂ ਮੰਗ ਕੀਤੀ ਆ ਕਿ ਸਾਨੂੰ ਹੋਰ ਅਸੀਂ ਜਿਹੜਾ ਬਾਰਡਰ ਦੇ ਉੱਤੇ ਆ, ਉਹਨੂੰ ਅਸੀਂ ਹੋਰ ਮਾਡਰਨਾਈਜੇਸ਼ਨ ਕਰਨੀ ਆ ਉੱਥੇ, ਤੇ ਉਹਦੇ ਲਈ ਸਾਨੂੰ ਅਠਾਸੀ ਸੌ ਛਿਆਲੀ ਕਰੋੜ ਰੁਪਏ ਦਿੱਤੇ ਜਾਣ। ਇਸੇ ਤਰ੍ਹਾਂ ਇੰਡਸਟਰੀ ਦੀ, ਐਮਐਸਐਮਈ ਦੀ ਜਿਹੜੀ ਆ ਦੁਬਾਰਾ ਮੁੜ ਸੁਰਜੀਤੀ ਦੇ ਲਈ ਅਸੀਂ ਛੇ ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ ਆ ਔਰ ਲੋਕਲ ਬਾਡੀਜ਼ ਦੇ ਲਈ ਲੋਕਲ ਬਾਡੀ ਦੇ ਲਈ ਅਸੀਂ ਚੁਰਾਨਵੇਂ ਸੌ ਛੱਬੀ ਕਰੋੜ ਰੁਪਏ ਦੀ ਮੰਗ ਕੀਤੀ ਹੈ। ਸਾਰੀ ਜਿਹੜੀ ਡਿਮਾਂਡ।